ਰੇਡ ਪੈ ਗਈ ਉਸਤਾਦ ਜੀ।
ਲਓ, ਪਹਿਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਹੈ? ਇਹ ਮਹਿਮਦ ਵਾਲੀਆ ਜੋਤਾ ਪਹਿਲੀ ਰੇਡ ਪਾਉਂਦਾ ਹੋਇਆ। ਔਰ ਦੂਸਰੇ ਪਾਸੇ ਪਹਿਲੀ ਕਬੱਡੀ ਦੇ ਉੱਪਰ ਕਿ ਲੱਡੂ ਬਣਦੀ ਕਚਹਿਰੀ ਵਿੱਚੋਂ ਆਵਾਂ।
ਪਹਿਲੀ ਪੇਸ਼ੀ ਯਾਰ ਛੁੱਟ ਜੇ, ਦੀ ਕਚਹਿਰੀ ਵਿੱਚੋਂ ਆਵਾਂ, ਪਹਿਲੀ ਪੇਸ਼ੀ ਯਾਰ ਛੁੱਟ ਜੇ। ਉਹ ਕਿਸੇ ਨੇ ਆਖਿਆ ਬੱਗੀ ਘੋੜੀ ਵੇ ਵਕੀਲਾ ਤੈਨੂੰ, ਪਹਿਲੀ ਪੇਸ਼ੀ ਯਾਰ ਛੁੱਟ ਜੇ। ਆ ਕਹਿੰਦੇ ਰਵੀ ਸ਼ੇਰ ਸਿੰਘ ਦਾ ਬੇਟਾ ਹੈ, ਇਹਦਾ ਬਾਪੂ ਰੋਡਵੇਜ ਦੇ ਵਿੱਚ ਵੱਡਾ ਅਫਸਰ ਹੈ। ਇਹ ਕਹਿੰਦੇ ਨੌਜਵਾਨ ਅੰਬਾ, ਇਹ ਰਿੰਕੇ ਦਾ ਯਾਰ, ਉਹ ਕੁਤਬਾ ਬਾਹਮਣੀਆ ਪਿੰਡ ਹੈ ਰਮਣੇ ਦਾ।
ਜਿੱਧਰ ਪਹਿਲਾਂ ਤਿੰਨ ਜੱਫੇ ਲੱਗੇ ਤਾਂ 3.5 ਲੱਖ ਹੋਊਗਾ, 1 ਲੱਖ ਦਾ ਚੈੱਕ ਹੋਰ ਆ ਗਿਆ। ਆਹ ਅਗਲੀ ਕਬੱਡੀ ਪਹਿਲੀ ਰੇਡ ਪਾਉਣ ਦੇ ਵਾਸਤੇ ਆ ਦੇਖ ਲਵੇ ਮੈਦਾਨ ਦੇ ਅੰਦਰ ਆਪਣੇ ਹਿੱਸੇ ਦੀ ਪਹਿਲੀ ਕਬੱਡੀ। ਆ ਖੀਰਾਂ ਵਾਲੀਏ ਬੁਲਟ ਨੂੰ ਵੀ ਆ ਲੋਕੀ ਦੁੱਗ ਦੁੱਗ ਕਹਿੰਦੇ, ਆ ਮਿੱਤਰਾਂ ਦੇ ਕੱਪ ਦੇ ਉੱਤੇ ਆ ਵੇਖ ਲਲਕਰੇ ਪੈਂਦੇ। ਇਹ ਹੈ ਖੀਰਾਂ ਵਾਲੀ ਆ ਮਹਾਰਜੀਤ ਕੌਰ ਨੂੰ ਮਾਣ ਆ ਪਈ ਕਬੱਡੀ ਦੇ ਉੱਪਰ। ਆ ਡੱਗੋ ਵਾਲਾ ਸ਼ਰਨਾ ਐਨ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਧਾਵੀ ਦਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਧਨੌਲੇ ਵਾਲਾ ਕਾਲਾ। ਅੱਜ ਕਾਲੇ ਦਾ ਬਾਪ ਅਜਮੇਰ ਸਿੰਘ ਫੌਜੀ ਵੀ ਆਇਆ ਪਰ ਹੱਥਾਂ ਦੇ ਵਿੱਚ। ਲਓ ਕਬੱਡੀ ਕਾਲੇ ਦੀ, ਬੋਲ ਅਮਰੀਕ ਦੇ।
ਆਓ ਸਾਹਮਣੇ ਕਹਿੰਦੇ ਕਾਲੇ ਦੀ ਕਬੱਡੀ ਪੈ ਰਹੀ ਹੈ, ਅਮਰੀਕਾ ਦਾ ਵਸਨੀਕ ਹੈ ਨੌਜਵਾਨ, ਇਹ ਅਮਰੀਕਾ ਦੇ ਵਿੱਚੋਂ ਚੱਲ ਕੇ ਆਇਆ। ਕਾਲੇ ਦੇ ਕੌਡੀ ਬਾਈ ਪ੍ਰਕਾਸ਼ ਗਾਧੂ ਜੀ ਕਹਿੰਦੇ, ਸੁਖਵਿੰਦਰ ਜੀ ਕਹਿੰਦੇ, ਮਿੰਟੂ ਕਾਪਾ ਦੇ ਜਰਨੈਲ ਜੀ ਕਹਿੰਦੇ ਵੀ ਮਾੜੀ ਜੀ, ਮਾੜੀ ਜੀ, ਉਹ ਮਾੜੀ ਜੀ ਸਨੈਪਚੈਟ ਪਾ ਦਈਏ, ਮੇਲਾ ਬਣ ਗਿਆ, ਮੇਲਾ ਬਣ ਗਿਆ। ਮੱਖਣ ਵਾਲੀ ਜੀ ਕਾਲਾ ਸਿੱਟ ਲਿਆ ਸ਼ੀਲੂ ਨੇ।
ਇਹ ਸ਼ੀਲੂ ਨੂੰ ਕੌਣ ਕੌਣ ਪਿਆਰ ਕਰਦਾ? ਜਿੱਧਰ ਤਿੰਨ ਜੱਫੇ ਲੱਗ ਗਏ, ਰੁਪਈਆ 4.5 ਲੱਖ ਆ ਗਿਆ ਸਾਡੇ ਕੋਲ। ਇਹ ਚੈੱਕ ਵੱਜ ਗਏ ਨੇ, ਜਿਹੜੀ ਵੀ ਟੀਮ ਦੇ ਜੱਫੇ ਤਿੰਨ ਜੱਫੇ ਲਾ ਗਏ, 4.5 ਲੱਖ ਦਿੱਤਾ ਜਾਊਗਾ। ਮੋਹਨਵੀਰ ਬੱਲ, ਇਹਨਾਂ ਦੀ ਸਾਰੀ ਮੈਨੇਜਮੈਂਟ ਦਾ ਧੰਨਵਾਦ। ਲੱਖ ਕਬੱਡੀ ਪਾਉਣ ਦੇ ਵਾਸਤੇ ਇਹ ਹੈ ਸ਼ੀਸਰ ਵਾਲਾ ਆ ਬੁਰੀਆ ਦੇਖਦੇ ਵੀ ਕਰਦਾ ਹੋਇਆ ਕਮਾਲਾ ਕਿ ਵੱਜ ਰਹੀਆਂ ਨੇ ਧੌਲਾ ਪਿੰਡੇ ਲਾਲ ਜਵਾਨਾਂ ਦੇ, ਆ ਸਾਸੇ ਮਾਰਾ ਆ ਸੀਨੇ ਬਣ ਕੇ ਢਾਲ ਜਵਾਨਾਂ ਦੇ, ਸਾਨਾ ਵਾਂਗੂ ਲੱਗ ਜਾਂਦਾ ਹੈ ਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ।
ਦਿਲ ਕਮਜ਼ੋਰ ਕਾਲਿਆ ਓਏ, ਖੇਡ ਨਹੀਂ ਸਕਦੇ ਕੌਡੀ, ਦਿਲ ਕਮਜ਼ੋਰ ਕਾਲਿਆ ਓਏ। ਇਹ ਸ਼ੰਕਰ ਜਹਾਜ਼ ਕਬੱਡੀ ਪਾ ਰਿਹਾ, ਇੱਕ ਪਾਸੇ ਸ਼ੀਲੂ ਆ, ਨਾਲ ਟਿੱਬੇ ਵਾਲਾ ਕਮਲ ਹੈ ਮੇਰੇ ਮਿੱਤਰੋ। ਆਓ ਸਨੈਪ ਚੈਟਾਂ ਪੈਂਦੀਆਂ ਨੇ। ਇਹ ਕਹਿੰਦੇ ਅਵਤਾਰ ਸਿੰਘ ਜੀ ਬੱਲ ਦਾ ਮੇਲਾ ਚੱਲਦਾ ਹੈ, ਬਾਪੂ ਨੂੰ ਬਹੁਤ ਸ਼ੌਕ ਸੀ ਫੁੱਟਬਾਲ ਦਾ। ਆਓ ਕਹਿੰਦੇ ਹੌਲੀ ਹੌਲੀ ਕਰਨਾ ਕਬੱਡੀ ਵਾਲੇ ਪਾਸੇ, ਇਹ ਪਰ ਕਹਿੰਦੇ ਰਾਹ ਬੰਦ ਕਰਤੇ। ਅੱਜ ਗੱਲ ਬਣ ਜਾਂਦੀ, ਲੋਕਾਂ ਨੇ ਕਹਿਣਾ
ਇਹ ਪਿੰਦੂ ਸੀਚੇ ਵਾਲੀ ਆ। ਹੁਣ ਰੁਪਈਆ 5 ਲੱਖ ਆ ਗਿਆ ਸਾਡੇ ਕੋਲ, ਦੋ ਜੱਫੇ ਲੱਗ ਗਏ, ਜੇ ਇੱਕ ਹੋਰ ਜੱਫਾ ਲੱਗ ਗਿਆ ਤੇ 5 ਲੱਖ, 5 ਲੱਖ ਬਣ ਗਿਆ ਸਾਡੇ ਕੋਲ। ਲਾ ਕਬੱਡੀ ਨਾਲ ਜੁੜੀ ਆ ਮੈਦਾਨ ਦੇ ਨਾਲ, ਲਾ ਖੀਰਾਂ ਵਾਲੀ ਆ। ਅਗਲੀ ਕਬੱਡੀ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ ਆ ਰਾਜਾ ਪੱਧਰੀ ਵਾਲਾ ਕੋਸ਼ਿਸ਼ ਕਰਦਾ ਹੋਇਆ ਤੇ ਪੁਆਇੰਟ ਆਹ ਬੁਲਟ ਦਾ। ਅਗਲੀ ਰੇਡ ਪਾਉਣ ਦੇ ਵਾਸਤੇ ਸੁਰ ਸਿੰਘ ਵਾਲਾ ਅੰਬਾ।
ਆਓ ਸਾਹਮਣੇ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ, ਚਾਰੇ ਪਿਆਰ ਪੱਟਾਂ ਦੇ ਥਾਪੀਆਂ ਵੱਜਦੀਆਂ ਨੇ। ਅੱਜ ਕਹਿੰਦੇ ਭੁਲੱਥ ਪਿੰਡ ਦਾ ਮੇਲਾ ਚੱਲਦਾ ਹੈ, ਇਹਨੂੰ ਕੌਣ ਰੋਕੂ, ਇਹਨੂੰ ਕੌਣ ਫੜੂ, ਇਹਦੇ ਕੌਣ ਮੂਹਰੇ ਹੋਵੇਗਾ? ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਜੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਆਓ ਜਦੋਂ ਵੱਜਿਆ ਪੰਜਾਬੀਆਂ ਦਾ ਬੁੱਗਜੂ, ਕਹਿੰਦਾ ਚੱਕ ਦੂੰ ਮੈਂ, ਚੱਕ ਦੂੰ ਮੈਂ। ਨੰਬਰ ਰੇਡਰ ਦਾ ਉਹ Jaggu ਆ ਗਿਆ।
ਲਓ Jaggu ਆ ਗਿਆ ਅਗਲੀ ਕਬੱਡੀ ਪਾਉਣ ਦੇ ਵਾਸਤੇ, ਸੈਦੋ ਵਾਲੀ ਆ, ਇਹ ਵੀ ਬਹੁਤ ਟਾਪਰ ਕਬੱਡੀ ਖਿਡਾਰੀ ਆ। ਤਿੱਖੇ ਤੀਰਾਂ ਵਰਗੇ ਤੇ ਸ਼ਮਸ਼ੀਰਾਂ ਵਰਗੇ ਆ, ਬਿਨਕ ਮੈਦਾਨੇ ਗੱਭਰੂ ਆ ਗਏ ਤਸਵੀਰਾਂ ਵਰਗੇ। ਹਾਕਮ ਵਾਲੀਆ, ਹਾਕਮ ਵਾਲੀਆ, ਹਾਕਮ ਵਾਲੀਆ ਆ, ਰੰਬੋ ਖੇਡ ਕਬੱਡੀ ਦਾ ਹਰ ਕੋਸ਼ਿਸ਼ ਕਰ ਰਿਹਾ ਟੱਕਰਨ ਦੀ। ਜਰੋ ਦੀਆਂ ਤਿੰਨ ਕਬੱਡੀਆਂ, ਦੋ ਦੋ ਜੱਫੇ ਲੱਗੇ ਦੋਨੇ ਪਾਸੇ ਦੇ, 5 ਲੱਖ ਮੇਰੇ ਕੋਲ। ਯਾਰੋ ਦੀਆਂ ਤਿੰਨ ਕਬੱਡੀਆਂ ਦੇ KTM motorcycle ਹੋਊਗਾ। ਆ ਪਹਿਲੀ ਕਬੱਡੀ ਯਾਰੋ ਦੀ ਪੈਂਦੀ ਹੋਈ ਤੇ ਕਮਲ ਡੱਬੇ ਵਾਲਾ ਕੋਸ਼ਿਸ਼ ਕਰਦਾ। ਹੱਟ ਕਬੱਡੀ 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 ਹੇ ਪੁਆਇੰਟ ਰੇਡਰ ਦਾ।
ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਕਿਸੇ ਨੇ ਸੋਚਿਆ ਨਹੀਂ ਸੀ ਵੀ ਗੋਰੇ ਵੀ ਸੱਦੇ ਜਾਣਗੇ। ਆਹ ਦਿਲੋਂ ਦੁਆਵਾਂ ਨੇ, ਉਹ ਪੰਜਾਬੀਆਂ ਦੇ ਜਿੰਦਾਬਾਦ ਸੀ, ਜਿੰਦਾਬਾਦ ਹੈ ਤੇ ਜਿੰਦਾਬਾਦ ਰਵੇਗੀ। ਇੱਧਰੋਂ ਉਧਰ ਨੂੰ ਜਾਂਦੇ ਵੇਖੇ ਨੇ, ਇਹ ਪਹਿਲੀ ਵਾਰੀ ਉਧਰੋਂ ਇੱਧਰ ਨੂੰ ਆਏ ਨੇ। ਉਧਰ ਕਹਿੰਦੇ ਕੌਣ ਕਿਹਨੂੰ ਗੋਡਿਆਂ ਪਰਨੇ ਕਰੀ ਫਿਰਦਾ। ਓਏ ਕੱਲ ਉਸਤਾਦ ਜੀ।
ਪੱਧਰੀ ਵਾਲਾ ਰਾਜਾ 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 ਪੱਧਰੀ ਵਾਲਾ ਹਲੋ ਨਾ ਟੌਪ ਦਾ ਜੱਫਾ। ਅਗਲੀ ਕਬੱਡੀ ਪਾਉਣ ਦੇ ਵਾਸਤੇ ਫਿਰ ਆ ਗਿਆ ਮੈਦਾਨ। ਆਓ 5 ਲੱਖ ਫੜ ਵੀ ਜੱਗਿਆ। ਮੋਹਨ ਵੀਰ ਜੀ ਆ ਫੜਾਓ 5 ਲੱਖ ਇਧਰਲੇ ਪਾਸੇ। ਆ ਲਾਗੇ ਤੇਰੇ ਜੱਫੇ। ਸੋ 5 ਲੱਖ ਜਿਹੜਾ ਪੁੱਜਦਾ ਕਰਦੇ ਹੋ ਟੀਮ ਦੇ ਵਾਸਤੇ। ਉਧਰ ਸਕੋਰ ਵੀ ਆ ਸ਼ੀਲੂ ਦੇ 18 ਹੋ ਗਏ ਨੇ ਔਰ ਨਾਲ ਰਾਜੇ ਪੱਧਰੀ ਦੇ 15 ਹੋ ਗਏ ਨੇ ਸਕੋਰ। ਔਰ ਕਿਹਨੂੰ ਹਾਬੂਸਾ ਦਿੱਤਾ ਜਾਊਗਾ, ਇਹ ਸਕੋਰਾਂ ਦੇ ਹਿਸਾਬ ਤੇ ਫੈਸਲਾ ਹੋਊਗਾ। ਇਧਰਲੇ ਪਾਸੇ ਅੰਬੇ ਦੀ ਰੇਡ ਤੇ ਸ਼ੀਲੂ ਕੋਸ਼ਿਸ਼ ਕਰਦਾ ਹੋਇਆ। ਅਗਲੀ ਕਬੱਡੀ ਬੁਲਟ।
ਆਓ ਸਾਹਮਣੇ ਕਹਿੰਦੇ ਬੁਲਟ ਕਬੱਡੀ ਪਾ ਰਿਹਾ ਹੈ। ਆਹ ਮੋਟਰਸਾਈਕਲ ਏਡੇ ਏਡੇ ਲੋਕਾਂ ਨੇ ਧੂਮ 3G ਵੇਖੇ ਹੋਣੇ ਆ, ਅੱਜ ਪਹਿਲੀ ਵਾਰੀ ਅੱਖਾਂ ਦੇ ਨਾਲ ਮਿਹਰ ਕਰੇ ਪਰਮਾਤਮਾ। ਆਓ ਕਿਤੇ ਰਿਤਿਕ ਰੋਸ਼ਨ, ਕਿਤੇ ਉਦੇ ਚੋਪੜਾ, ਜਦੋਂ ਇੱਕ ਦੂਜੇ ਦੇ ਪਿੱਛੇ, ਪਰ ਅੱਜ ਕਹਿੰਦੇ ਭੁਲੱਥ ਦੇ ਵਿੱਚ ਮੇਰੇ ਮਿੱਤਰੋ ਇੱਧਰ ਡਿੰਪਲ ਸਾਡਾ ਵੀਰ ਹੈ। ਡਿੰਪਲ ਬਹੁਤ ਵੱਡੀ ਜ਼ਿੰਮੇਵਾਰੀ ਨਿਭਾਈ ਹੈ ਤੁਸੀਂ। ਆਲਮਗੀਰ ਜੀ ਧੰਨ ਨੇ, ਇਹ ਸਾਡੀਆਂ ਦੁਆਵਾਂ ਨੇ ਤੁਹਾਡੇ ਲਈ। ਆਓ ਸਾਹਮਣੇ ਦੇਖੋ, ਕਿਉਂਕਿ ਕਹਿਣਾ ਬਣਦਾ ਮੱਖਣ ਵਾਲੀ ਜੀ ਵੀ ਇੱਕ ਦੋ ਤੋਂ ਲੱਗੇ ਨੇ। ਵਾਹਿਗੁਰੂ ਇਹਨਾਂ ਵੀਰਾਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਮੱਖਣ ਵਾਲੀ ਜੀ ਵਾਅਦਾ ਕਰਕੇ ਜਾਇਓ, ਕੌਡੀ ਹਰ ਸਾਲ ਇੰਡੀਆ ਹੁੰਦੀ ਹੈ, ਮੰਨਿਆ ਬਹੁਤ ਰਜਿਮਿਆ ਤੁਹਾਨੂੰ ਕੈਨੇਡਾ, ਪਰ ਪੰਜਾਬ ਹਰ ਸਾਲ ਆਇਆ ਕਰੋ। ਕਾਲਾ ਆ ਗਿਆ।
ਸੁਣ ਕਾਲਿਆ ਧਨੌਲੇ ਪਿੰਡ ਵਾਲਿਆ, ਆ ਮੁੱਲ ਅੱਜ ਪੈਣਾ ਤਾਰਨਾ ਵੀ ਕਿ ਜ਼ੋਰ ਨਾਲ ਸਕੀਮਾਂ ਤੈਨੂੰ ਦੱਸੀਆਂ ਆ, ਕਿੱਥੇ ਕਿਤੇ ਟੱਚ ਮਾਰਨਾ, ਨੋਟ ਕੱਢ ਕੇ ਕਹਿੰਦੇ ਜੇਬ ਦੇ ਵਿੱਚੋਂ ਕੱਲਾ ਕੱਲਾ ਮੋਹਨ ਵੀਰ ਵੱਲ ਨੇ ਅੱਜ ਸਿਰ ਉੱਤੋਂ ਮਾਰਨਾ, ਆ ਸਿਰ ਉੱਤੋਂ ਨੋਟ ਮਾਰਨਾ। ਆ ਸ਼ੀਲੂ ਦੇ ਕਾਲਾ, ਆ ਸ਼ੀਲੂ ਦੇ ਕਾਲਾ ਕੋਸ਼ਿਸ਼ ਕਰਦਾ। ਹਾਂ ਪੁਆਇੰਟ ਇਸ ਸਮੇਂ ਕਾਲਾ ਧਨੌਲੇ ਵਾਲਾ ਇੱਕ ਹੋਰ ਨੰਬਰ ਜੋੜਦਾ ਆਪਣੀ ਟੀਮ ਦੇ ਵਾਸਤੇ। ਉਧਰ ਸ਼ੀਲੂ ਦੇ ਨੰਬਰ 21 ਹੋ ਗਏ ਨੇ ਇਹ ਪੁਆਇੰਟਾਂ ਦੇ ਹਿਸਾਬ ਦੇ ਨਾਲ, ਤੇ ਰਾਜੇ ਪੱਧਰੀ ਦੇ 15 ਨੇ, ਅੰਬੇ ਦੇ 14 ਨੇ। ਮੋਟਰਸਾਈਕਲ ਵੱਡਾ, ਇਧਰ ਰੇਡ ਵੱਡੀ ਤੇ ਵੱਡਾ ਬੁਲਾਰਾ ਅਮਰੀਕ।
ਆਓ ਸਾਹਮਣੇ ਕਹਿੰਦੇ ਵੱਡੀ ਗੱਲ ਹੋਵੇਗੀ ਵੱਡੇ ਮੇਲੇ ਦੇ ਉੱਪਰ। ਇਹ ਭੁਲੱਥ ਦੀ ਧਰਤੀ ਹੈ। ਆਹ ਕਹਿੰਦੇ ਕਿੰਨਾ ਬਿਹਾਰੀ ਮੁੜਿਆ ਦੁਨੀਆ ਦੇ ਚੀਤਾ ਕਿਸੇ ਗੱਲੋਂ ਆਖਿਆ, ਉਧਰ ਸਾਰਾ ਪਿੰਡ ਦਿਵਾਲੇ ਹੋਇਆ ਫਿਰਦਾ ਉਹਦੇ ਨਹੀਂ ਉਹ ਰੀਸ। ਨੰਬਰ ਕਹਿੰਦੇ ਰੇਡਰ ਦੇ ਹਿੱਸੇ ਜੁੜਦਾ ਹੋਇਆ। ਬੱਲ ਨੇ ਕਹਿੰਦਾ ਫਿਲਮ ਦਾ ਵੱਡਾ ਜ਼ਿਕਰ, ਪਰ ਬੱਲ ਜੀ ਆਪ ਹੀ ਆਪ ਮੁਹਾਰੇ ਮੂੰਹ ਚੋਂ ਗੱਲ ਨਿਕਲਦੀ ਹੈ, ਤੂੰ ਬਣਦਾ ਵੇਖੀ ਕੀ ਗੁਰੀ ਸੇਖੋਂ ਰੂਪੀ ਸੰਗਰੂਰ ਹੋਣੀ।
ਇੱਕ ਮਿੰਟ ਆ ਇਸ ਕਬੱਡੀ ਤੋਂ ਬਾਅਦ ਰੋਕ ਲਿਓ ਜੀ, ਉਧਰ ਪਾਸੇ ਥੋੜੀ ਸੈਟਿੰਗ ਕਰਨੀ ਹੈ ਕਿਉਂਕਿ ਵੱਡੇ ਨਾਮਾਂ ਦੇ ਵੱਡੇ ਫੈਸਲੇ ਟੈਕਨੀਕਲ ਕਮੇਟੀ ਥੋੜਾ ਜਿਹਾ ਉਹ ਧਿਆਨ ਦੇ ਰਹੀ ਹੈ। ਸੋ ਮਿਹਰਬਾਨੀ ਕਰਕੇ ਤੁਸੀਂ ਹੋਲਡ ਕਰ ਰਹੇ ਹੋ ਸਮੇਂ ਨੂੰ। ਗੁਰਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਹਾਂਜੀ, ਸਾਡੇ ਇਧਰੇ ਪਾਸੇ ਟੈਕਨੀਕਲ ਕਮੇਟੀ ਜਿਹੜੇ ਸਕੋਰਰ ਨੇ, ਥੋੜਾ ਜਿਹਾ ਵੀਰ ਜੀ ਪਿੱਛੇ ਹਟ ਜਾਓ। ਪਹਿਲਾਂ ਗੱਗੀ ਮਾਨ ਨੇ ਬੇਨਤੀ ਕੀਤੀ ਸੀ ਆਹ ਜਿਹੜੀ ਲਾਈਨ ਹੈ ਜੱਸਿਆ, ਆਪਾਂ 2 ਫੁੱਟ ਦੇ ਨਾਲ ਪਿੱਛੇ ਹਟ ਜਾਈਏ। ਬਹੁਤ ਬਹੁਤ ਧੰਨਵਾਦ ਹੈ ਸਾਰੇ ਸਤਿਕਾਰ ਦੇ ਯੋਗ ਵੀਰ ਨੇ। ਮੈਚ ਬਹੁਤ ਚੋਟੀ ਦਾ, ਇੱਕ ਇੱਕ ਨੰਬਰ ਬਹੁਤ ਕੀਮਤੀ, ਦੂਰੋਂ ਦੂਰੋਂ ਪੁੱਜੀ ਹੋਈ ਸੰਗਤ, ਬਹੁਤ ਬਹੁਤ ਧੰਨਵਾਦ। ਠੀਕ ਹੈ ਅਮਰ ਚੀਮਾ ਜੀ, ਕਰੀਏ ਸ਼ੁਰੂਆਤ।
ਬਹੁਤ ਬਹੁਤ ਧੰਨਵਾਦ।
ਰਾਜ ਕਰ ਦਿਓ ਜੀ ਸ਼ੁਰੂਆਤ। ਅਗਲੀ ਕਬੱਡੀ ਪਾਉਣ ਦੇ ਵਾਸਤੇ ਕੌਣ ਮੈਦਾਨ ਦੇ ਅੰਦਰ ਨੱਤਾ ਦਾ ਹਰਿਆਣੇ ਵਾਲਾ ਕਿ ਮੁਲਕ ਕੀ ਵੰਡਣਾ ਸੀ, ਪੰਜਾਬ ਹੀ ਵੰਡ ਹੋਇਆ। ਪੱਤੀ ਪੱਤੀ ਕਰਦਾ ਲਾਲ ਗੁਲਾਬ ਹੀ ਵੰਡ ਹੋਇਆ। ਗੁਜਰਾਂ ਵਾਲਾ ਪਿੰਡੀ, ਸਾਂਦਲਬਾਰ ਪੰਜਾਬੀ ਸੀ, ਸ਼ਿਮਲਾ ਚੰਬਾ, ਰੋਹਤਕ ਅਤੇ ਹਿਸਾਰ ਪੰਜਾਬੀ ਸੀ। ਉਹ ਬੀਤੇ ਸਮੇਂ ਦੀਆਂ ਗੱਲਾਂ ਬਣ ਗਈਆਂ। ਲਓ ਇਧਰੇ ਪਾਸੇ ਸ਼ੀਰੇ ਦੀ ਰੇਡ ਨੌਜਵਾਨ ਬੂਰੀਏ ਦੀ।
ਉਧਰ ਮੱਖਣ ਅਲੀ ਜੀ ਹੋਰ ਹੀ ਗੱਲ ਸੁਣ ਲਈ, ਸੇਖੋ ਕਹਿੰਦਾ ਮੈਂ ਥੋੜਾ ਰਹਿ ਗਿਆ ਬੁਲਟ ਆਪਾਂ ਦੋ ਹੋਰ ਲਾਉਣੇ ਕਿਸੇ ਤੇ। ਇਹ ਵੀ ਸੇਖੋ ਧੰਨ ਹੈ ਤੁਸੀਂ, ਮਿਹਰ ਕਰੇ ਪ੍ਰਮਾਤਮਾ। ਇਹ ਪਹਿਲੀ ਵਾਰੀ ਹੋਇਆ ਵੀ ਬੁਲਟ ਵਧੇ ਫਿਰਦੇ, ਮੈਚ ਥੋੜਾ ਰਹਿ ਗਿਆ। ਮਿਹਰ ਕਰੇ ਪ੍ਰਮਾਤਮਾ, ਦਿਲੋਂ ਦੁਆਵਾਂ ਨੇ। ਪਰ ਇੱਕ ਗੱਲ ਪੱਕੀ ਆ ਕਿ ਜਿੰਨੇ ਖੁੱਲੇ ਮਿੱਤਰਾਂ ਦੇ ਖਰਚੇ ਤੇ ਓਨਾ ਖੁੱਲਾ ਰੱਬ ਸਾਨੂੰ ਦੇਈ ਜਾਂਦਾ ਏ। ਆ ਮਾਝੇ ਦੇ ਵਿੱਚੋਂ ਚੱਲ ਕੇ ਆਇਆ ਬਾਬੇ ਬਿਧੀ ਚੰਦ ਦੀ ਧਰਤੀ ਆ। ਗੁਰਬਾਜ ਤੇ ਦਿਲਬਾਗ ਉਹ ਕਿਹਦੇ ਘੋੜੇ ਸਨ, ਕਿਹਨੇ ਕਿਉਂ ਚੋਰੀ ਕੀਤੇ, ਉਹ ਕਿਹਨੇ ਕਿਹਨੂੰ ਭੇਟ ਕਰਤੇ, ਕਿਤੇ ਪੜ੍ਹਿਓ ਤੇ ਬਾਬੇ ਬਿਧੀ ਚੰਦ ਦਾ ਨਾਂ ਆਪ ਮੁਹਾਰੇ ਬੁੱਲਾਂ ਤੇ ਆ ਜਾਣਾ। ਉਸਤਾਦ ਜੀ
ਆਹ ਦੋ ਬੱਬਰ ਸ਼ੇਰ ਭਿੜ ਪਏ ਮੈਦਾਨ ਦੇ ਅੰਦਰ, ਬੱਲੇ ਹਾ ਹਾ ਹਾ, ਮੇਲਾ ਗੂੰਜ ਉੱਠਿਆ। ਆ ਸੁਰ ਸਿੰਘ ਵਾਲਾ ਅੰਬਾ ਅਗਲੀ ਕਬੱਡੀ ਪਾਉਣ ਦੇ ਵਾਸਤੇ ਬੁਲਟ ਆ ਗਿਆ ਖੀਰਾਂ ਵਾਲੀ ਆ। ਬਾ ਹਰਜੀਤ ਕੌਰ ਦਾ ਪੁੱਤਰ ਸਾ ਕੁਲਦੀਪ ਸਿੰਘ ਤੇ ਬਾਬੇ ਤਰਸੇਮ ਸਿੰਘ ਪੰਡਾਲ ਦਾ ਪੋਤਾ। ਕਹਿੰਦਾ ਜਦੋਂ ਗੱਲ ਕਪੂਰਥਲੇ ਚੱਲਦੀ ਭਾਜੀ ਮੇਰਾ ਲਹੂ ਸਵਾ ਸਿਰ ਬਦਲਣ ਵਾਲੀ ਗੱਲ ਬਣਦੀ ਹੈ। ਲਾਲ ਰੇਡ ਪਾਉਣ ਦੇ ਵਾਸਤੇ ਬੁਲਟ ਖੀਰਾਂ ਵਾਲੀ ਆ, ਵੱਧਾ ਹੋਇਆ ਖਿਡਾਰੀ ਤੇ ਦੂਸਰੇ ਪਾਸੇ ਡੱਗੋ ਵਾਲਾ। KTM ਦਿੱਤਾ ਜਾਊਗਾ ਕਹਿੰਦੇ ਐਰੋ ਚਵੇਲ ਦੀਆਂ ਤਿੰਨ ਕਬੱਡੀਆਂ ਦੇ ਉੱਪਰ, ਪਰ ਅਗਲੀ ਕਬੱਡੀ ਕਿਹਦੇ ਹਿੱਸੇ ਆਉਂਦੀ? ਸ਼ੰਕਰ ਜਹਾਜ਼ ਸੰਧਵਾ, ਘੁਮਾਣਾ ਦੇ ਲਾਗੇ ਪਿੰਡ ਹੈ। ਲਓ ਰੇਡ ਪੈਂਦੀ ਹੈ ਸ਼ੰਕਰ ਦੀ, ਸ਼ੰਕਰ ਸੰਧਵਾ ਵਾਲਾ ਅਮਰੀਕ ਅਮਰੀਕ ਦੇ ਲਾਗੇ ਥੋੜਾ ਜਿਹਾ ਸਾਈਡ ਤੇ ਹੋ ਜੀ, ਮਿਹਰਬਾਨੀ।
ਉਧਰ ਅਮੋਲਕ ਚੀਮਾ ਤੇ ਕਹਿੰਦੇ ਵੀ ਅਰਸ਼ ਖੱਖ, ਇਧਰ ਕਹਿੰਦੇ ਸਾਡਾ ਓਂਕਾਰ ਸਿੱਖ ਰਿੱਕੀ ਰਟੌਲ ਹੋਣੀ ਕਹਿੰਦੇ ਅੰਬੇ ਦੀਆਂ ਦੋ ਕਬੱਡੀਆਂ ਤੇ ਉਹ ਦੁੱਗ ਦੁੱਗ ਦਿੱਤਾ ਜਾਵੇਗਾ। ਅੰਬੇ ਦੀਆਂ ਦੋ ਰੇਡਾਂ ਤੇ ਦੁੱਗ ਦੁੱਗ ਦਿੱਤਾ ਜਾਵੇਗਾ। ਮੈਂ ਤੇ ਪਹਿਲਾਂ ਕਹਿਤਾ ਸੀਗਾ ਕਿ ਬੰਦੇ 'ਚ ਬੰਦਾ ਵੱਜਣਾ, ਉਹ ਪੈਰਾਂ ਥੱਲੇ ਭਾਂਬੜ ਮੱਚੂ। ਅੱਜ ਬਸੰਤੀ ਨਹੀਂ, ਅੱਜ ਬਸੰਤੀ ਨਹੀਂ।
ਅੱਜ ਦਾ ਗੱਬਰ ਨੱਚੂ। ਆਹ ਸ਼ੋਲੇ ਦੀ ਯਾਦ ਆ ਗਈ, 1976 ਦੀ ਫਿਲਮ, ਅਮਜਦ ਖਾਨ ਗੱਬਰ ਦਾ ਜ਼ਿਕਰ ਹੋ ਗਿਆ। ਇਧਰਲੇ ਪਾਸੇ ਕਬੱਡੀ ਵਹੀ ਇਹ ਖੀਰਾਂ ਵਾਲੀ ਹਰਮਨ, ਇਹਨੂੰ ਬੁਲਟ ਕਹਿੰਦੇ ਪਿਆਰ ਦੇ ਨਾਲ। ਇਹ PV 31 ਵਾਲਾ ਮੁੰਡਾ ਹੈ, ਆਹ ਮਾਨਸੇ ਤੋਂ ਚੱਲ ਕੇ ਆਇਆ। ਇਹ ਜਟਾਣਿਆਂ ਵਾਲਾ ਕੁਲਵੀਰ ਤੇ ਬੁਲਟ ਕੁਲਵੀਰ ਤੇ ਬੁਲਟ। ਕਬੱਡੀ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ ਹੱਟ ਕਬੱਡੀ। ਆ ਬੱਲੇ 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 ਬੱਲੇ, ਪੈ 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 ਪੈ।
ਤਾੜੀ ਤਾਂ ਬਣਦੀ ਹੈ। ਮੇਲਾ ਕਹਿੰਦੇ ਗੂੰਜ ਉੱਠਿਆ ਏ। ਓਂਕਾਰ ਨੇੜੇ ਦੇਖਦੀ ਕਿਹੜਾ ਸ਼ਹਿਰ ਹੈ, ਉਹ ਸ਼ਹਿਰ ਕਈਆਂ ਦੇ ਨਿਆਣੇ ਭੁੜਕ ਭੁੜਕ ਉੱਠਦੇ ਹੋਣੇ ਆ ਵੀ ਆਹ ਆਵਾਜ਼ਾਂ ਕਿੱਧਰੋਂ ਆਉਂਦੀਆਂ। ਇਹ ਬਲ ਸਾਹਿਬ ਦਾ ਮੇਲਾ ਚੱਲਦਾ ਹੈ। ਅੰਬੇ ਦੀ ਇੱਕ ਕਾਮਯਾਬ ਹੋ ਗਈ ਹੈ, ਜਦੋਂ ਦੂਜੀ ਕਾਮਯਾਬ ਹੋ ਗਈ ਤੇ ਚਾਬੀਆਂ ਪੁੱਜਦੀਆਂ ਕਰ ਦਿਓ, ਤੇ ਨਹੀਂ ਜਿਹੜੇ ਪਤੰਦਰ ਨੇ ਅੰਬਾ ਸਿੱਟ ਲਿਆ ਉਹਨੇ ਆ ਕੇ ਕਹਿ ਦੇਣਾ ਵੀ ਬੁਲਟ ਦੇ ਸਾਡੇ ਵਾਲਾ ਜਿੱਤ ਗਿਆ। ਉਸਤਾਦ ਜੀ ਪੂਰੀਆ
ਤੇ ਪੱਧਰੀ ਵਾਲਾ ਰਾਜਾ ਕੋਸ਼ਿਸ਼ ਕਰਦਾ ਹੈ ਬੂਰੀਆ ਡੱਕ ਲੈਣ ਦੀ, ਪਰ ਸ਼ੀਸਰ ਵਾਲਾ ਹਰਿਆਣੇ ਵਾਲਾ ਬੂਰੀਆ। ਅਗਲੀ ਰੇਡ ਆਰੋ ਚਵੇਜ਼, ਆ ਜੰਪਲ ਅਮਰੀਕਾ ਦਾ, ਜਿਹੜਾ ਵਿੱਚ ਮੈਦਾਨ ਦੇ ਆਪਣੀ ਤੜੀ ਰੱਖੇ। ਆ ਤੜੀ ਰੱਖਣ ਵਾਲਾ ਕਬੱਡੀ ਖਿਡਾਰੀ KTM ਤੇ ਪਲੱਸ 2.5 ਲੱਖ ਦਿੱਤਾ ਜਾਣਾ ਹੈ। ਆ ਬੱਲੇ ਬੱਲੇ, ਧਾਕੜ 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 ਧਾਕੜ, ਆ ਧਾਕੜ ਗੋਗਰੀਆ ਕੋਸ਼ਿਸ਼ ਕਰਦਾ ਹੋਇਆ ਕਬੱਡੀ। ਹਾ ਹਾ ਹਾ,
ਭਾਵੇਂ ਗੋਰੇ ਆ, ਭਾਵੇਂ ਕਾਲੇ, ਭਾਵੇਂ ਪੰਜਾਬੀ, ਜਾਣੇ ਗੋਡਿਆਂ ਦੇ ਹੀ ਹੈ। ਇਹ ਫਾਈਨਲ ਹੈ, ਐਂਡਾ ਇਹ ਸਿਰੇ ਵਾਲਾ ਕੰਬਾ ਹੈ, ਇਹ ਅਖੀਰ ਹੈ, ਇਹ ਕਹਿੰਦੇ ਐਂਡਾ ਭੁਲੱਥ ਦਾ ਮੇਲਾ ਮੇਰੇ ਮਿੱਤਰੋ। ਆਓ ਦਿਲੋਂ ਦੁਆਵਾਂ ਨੇ, ਇਹ ਜਾਣੇ ਕੂਲੀਆਂ ਤੇ ਹੀ ਹੈ, ਪਰ ਚੱਲਿਓ ਪਿਆਰ ਨਾਲ, ਅਗਲੇ ਸਾਲ ਨੂੰ ਫੇਰ ਸੱਦਣਾ, ਚੱਲਿਓ ਪਿਆਰ ਨਾਲ। ਆਓ ਕਬੱਡੀ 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 ਕਬੱਡੀ, ਕੌਣ ਫੜੂ, ਕੌਣ ਰੋਕੂ? ਆ ਬੈਠੇ ਨੇ ਫਿਲਮੀ ਸਤਾਰੇ ਸਰਦਾਰ ਜਰਨੈਲ ਸਿੰਘ ਜੀ, ਸੁਖਵਿੰਦਰ ਰਾਜ, ਮਿੰਟੂ ਕਾਪਾ, ਪ੍ਰਕਾਸ਼ ਗਾਧੂ ਜੀ। ਆ ਸਾਡਾ ਗੁਰੀ ਖੜਾ, ਤੂੰ ਬਣਦਾ ਦੇਖੀ ਕੀ ਉਹ ਬੁਲਟ ਦੀ ਰੇਡ।
ਜਿਹੜਾ ਅੰਬੇ ਦਾ ਹੋਲਡ ਨੰਬਰ ਸੀਗਾ, ਅੰਬੇ ਨੂੰ ਦਿੱਤਾ ਗਿਆ। ਟੈਕਨੀਕਲ ਕਮੇਟੀ ਫੈਸਲਾ ਕਰ ਰਹੀ ਹੈ, ਨੋਟ ਕਰ ਲਿਓ। ਲਓ ਸੁਰ ਸਿੰਘ ਵਾਲਾ ਅਗਲੀ ਕਬੱਡੀ ਪਾਉਂਦਾ ਹੋਇਆ ਅੰਬਾ, ਅੰਬਾ ਸਿੱਖ ਸਰਦਾਰ ਕਬੱਡੀ ਖਿਡਾਰੀ। ਆਓ ਸਾਲ ਜਿੰਨਾ ਜਾਨ ਰੱਖਦਾ, ਆਪਣੇ ਸਰੀਰ ਦੇ ਅੰਦਰ ਜ਼ੋਰ ਰੱਖਦਾ।
ਅੰਬਾ ਬੁਲਟ ਜਿੱਤ ਗਿਆ। ਅੰਬੇ ਲੈ ਜਾ ਚਾਬੀਆਂ ਨੌਜਵਾਨ। ਕਿੰਗ ਕਹਿੰਦੇ ਉੱਥੇ ਬੈਠਾ, ਕਿੰਗ ਉੱਥੇ ਬੈਠਾ ਭੰਗੜੇ ਪਾਉਂਦਾ ਹੁਣ। ਜਤਿੰਦਰ ਚੌਲ ਦਾ ਯਾਰ ਹੈ, ਕਿੰਗ ਤੇ ਕਿੰਗ ਹੈ ਜੱਗਿਆ, ਕਿੰਗ ਤੇ ਕਿੰਗ ਹੈ। ਉਸਤਾਦ ਜੀ ਆ ਜਾਓ ਫੇਰ,
ਆ ਜਾਓ ਫੇਰ। ਅਗਲੀ ਕਬੱਡੀ ਹਰਮਨ ਬੱਬਲ ਖੀਰਾ ਵਾਲੀਆ ਦੀ ਪੈਂਦੀ ਹੋਈ ਆ। ਖੀਰਾ ਵਾਲੀਆ ਹਰੀਪੁਰੀਆ ਲੰਬੜਾ ਸਮਝਾ ਦੇ ਉਧਰ ਐਰੋ ਨੂੰ ਵੀ ਇੱਕ 2.5 ਲੱਖ ਹੈ, ਇੱਕ KTM motorcycle ਹੈ। ਕਬੱਡੀ ਤੇਰੀ ਇੱਕੋ ਰਹੇਗੀ ਬਾਕੀ ਜੇ ਐਰੋ ਚਵੇਦ ਨੰਬਰ ਲਿਜਾਊਗਾ 2.5 ਲੱਖ ਨਗਦ, KTM motorcycle. ਲਾ ਕਬੱਡੀ ਪਾਉਣ ਦੇ ਵਾਸਤੇ ਧਨੌਲੇ ਵਾਲਾ ਕਾਲਾ ਪਤਾ ਹੈ ਕਬੱਡੀ ਖਿਡਾਰੀ, ਇਹ ਅਮਰੀਕਾ ਦੇ ਮੰਟਿੱਕਾ ਸ਼ਹਿਰ ਦੇ ਵਿੱਚ ਜਾ ਵਸਿਆ। ਆ ਪ੍ਰਵਾਸੀ ਬਣ ਜਾਂਦੇ ਨੇ, ਆ ਜਿਹੜੇ ਨਾਚ ਚਮਕਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ
ਤੇ ਕਈ ਜੱਫੇ ਲਾਉਂਦੇ ਨੇ, ਕਈ ਰੇਡਾਂ ਪਾਉਂਦੇ ਨੇ, ਕਈ ਜੱਫੇ ਲਾਉਂਦੇ ਨੇ, ਕਈ ਬੋਲ ਸੁਣਾਉਂਦੇ ਨੇ, ਉਹ ਪਰਦੇਸੋਂ ਆਉਂਦੇ ਨੇ, ਉਹ ਗੱਲ ਬਣਾਉਂਦੇ ਨੇ। ਆਓ ਕਬੱਡੀ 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 ਕਬੱਡੀ। ਓਏ ਸਮਿਆ ਬੀਤ ਜਾ, ਬੀਤ ਜਾ, ਬੀਤ ਜਾ, ਤਾੜੀ ਪਾ ਬਣਦੀ ਆ।
ਆਓ ਜਿਹੜਾ ਜਿਹੜਾ ਸ਼ੀਲੂ ਨੂੰ ਪਿਆਰ ਕਰਦਾ, ਇੱਕ ਵਾਰੀ ਫਿਰ ਤਾੜੀਆਂ ਮਾਰ ਦਿਓ ਜ਼ੋਰਦਾਰ। ਆ ਸਹੀ ਨੰਬਰ ਨੇ ਸ਼ੀਲੂ ਦੇ 21 ਪੁਆਇੰਟ ਹੋ ਗਏ ਨੇ, ਅੰਬੇ ਦੇ 19 ਤੇ ਰਾਜੇ ਦੇ 15 ਨੇ। ਹਾਇਆ ਬੂਸਾ ਨਾਮ ਵੀ ਔਰ ਆ ਰਿਹਾ, ਮੋਟਰਸਾਈਕਲ ਵੀ ਔਰ ਆ ਰਿਹਾ ਔਰ ਇਨਾਮ ਵੱਡੇ। ਲਓ ਇਧਰਲੇ ਪਾਸੇ ਸ਼ੀਸਰ ਵਾਲਾ ਇਹ ਹੈ ਬੂਰੀਆ, ਇੱਕ ਹੋਰ ਨੰਬਰ ਜੋੜਦਾ ਅਗਲੀ ਰੇਡ।
ਆਓ ਸਾਹਮਣੇ ਫਿਰ ਕਹਿੰਦੇ ਅੰਬੇ ਦੀ ਕਬੱਡੀ ਪੈ ਰਹੀ ਹੈ। ਫੇਰ ਕਰੇ ਪ੍ਰਮਾਤਮਾ, ਅੱਜ ਕਹਿੰਦੇ ਭੁਲੱਥ ਪਿੰਡ ਦੀ ਧਰਤੀ ਹੈ, ਆਪਣੇ ਰਿਕਾਰਡ ਮੋਹਨ ਵੀਰ ਨੇ ਆਪ ਤੋੜਿਆ ਕਿ ਸਾਡੇ ਕੰਪੀਟੀਸ਼ਨਾਂ 'ਚ ਬੰਦਾ ਕੋਈ ਨਾ, ਆਪਣੇ ਰਿਕਾਰਡ ਅਸੀਂ ਆਪੇ ਤੋੜਦੇ। ਆਓ ਕਹਿੰਦੇ ਅੰਬਾ ਭੱਜ ਗਿਆ ਮੇਰੇ ਮਿੱਤਰੋ। ਉਧਰ ਕਹਿੰਦੇ ਪਿੰਦੇ ਖਹਿਰੇ ਹੋਣੀ, ਰਿੱਕੀ ਰਟੌਲ ਹੋਣੀ, ਅਰਸ਼ ਖੱਖ ਹੋਣੀ, ਰੂਬੀ ਸੰਗਰੂਰ ਤੇ ਨਾਲ ਕਹਿੰਦੇ ਬਾਦ ਸਾਹਿਬ ਨੇ ਸਾਡੇ ਦੀਪ ਪਹਿਲਵਾਨ ਹੋਣੀ, ਤਪਿੰਦਰ ਪੰਨੂ, ਕਮਲ ਕਮਲ ਹੋਣੀ, ਨਾਲ ਸ਼ੈਲੀ ਵੀਰ ਹੈ। ਆ ਕਹਿੰਦੇ ਓਂਕਾਰ ਖੜਾ ਹੈ, ਓਂਕਾਰ ਇੱਕ ਦੁੱਗ ਦੁੱਗ ਤੁਹਾਡਾ ਦਿੱਤਾ ਗਿਆ, ਹੁਣ ਦੂਜਾ ਜੇ ਕਿਤੇ ਹਫ਼ਤੇ ਤੋਂ ਬਾਅਦ ਲੱਗ ਜੇ।
ਏ ਆ ਟੱਬਿਆਂ ਦਾ ਪੁੱਤ ਕਾਰ ਕਰੀ ਜਾਂਦਾ ਏ, ਆ ਦੁਨੀਆ ਇਸ਼ਾਰੇ ਰੈਂਬੋ ਵੱਲ ਕਰਦੀ ਆ, ਮਿੱਤਰਾਂ ਦੇ ਕੱਪ ਉੱਤੇ ਉਹੀ ਹੋਣੀ ਏ।
ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ, ਮਿੱਤਰਾਂ ਦੇ ਕੱਪ ਤੇ ਉਹੀ ਹੋਣੀ ਹੈ। ਜਿਹੜੀ ਗੱਲਬਾਤ ਦੀ ਤੂੰ ਗੱਲ ਕਰਦੀ। ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ। ਇਹ ਕਹਿੰਦੇ ਕੌਣ ਹੈ, ਇਹਨੂੰ ਦੁਨੀਆ ਅੰਬਾ ਕਹਿੰਦੀ ਹੈ। ਆਓ ਸਾਹਮਣੇ ਅੰਬਾ, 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 ਅੰਬਾ।
ਵਾਹ, ਅੰਬੇ ਦੇ ਪੁਆਇੰਟ ਵੀ ਹੋ ਗਏ 21 ਤੇ ਸ਼ੀਲੂ ਦੇ ਪੁਆਇੰਟ ਵੀ ਹੋ ਗਏ 21। ਆ ਤਾੜੀਆਂ ਮਾਰ ਦੋ ਜ਼ੋਰਦਾਰ। ਪਰ ਜਦੋਂ ਫਾਈਨਲ ਸਕੋਰ ਆਊਗਾ ਉਦੋਂ ਪਤਾ ਲੱਗੂਗਾ ਵੀ ਪੁਆਇੰਟਾਂ ਦੇ ਆਧਾਰ ਤੇ ਜੱਫੇ ਤੇ ਰੇਡਰ, ਕਿਉਂਕਿ ਮੋਟਰਸਾਈਕਲ ਦਾ ਇੱਕੋ ਹੀ।
ਉਧਰ ਓਂਕਾਰ ਕਹਿੰਦਾ ਵੀ 7 ਸੀ 6 ਹੋ ਗਏ ਨੇ, ਓਂਕਾਰ ਇੱਕ ਰਹਿ ਗਿਆ ਨੌਜਵਾਨ। ਫੇਰ ਕਰੇ ਪ੍ਰਮਾਤਮਾ ਦਿਲੋਂ ਦੁਆਵਾਂ ਨੇ।
ਜਿਹੜਾ ਦੂਜਾ ਹੋਲਡ ਸੀਗਾ Jaggu ਦਾ, ਉਹ Jaggu ਨੂੰ ਦਿੱਤਾ ਗਿਆ, ਨੋਟ ਕਰ ਲਿਓ ਮਿਹਰਬਾਨੀ ਕਰਕੇ। ਕਾਲਾ ਇਧਰੇ ਪਾਸੇ ਐਨ ਕਨਫਰਮ ਕਰ ਲਿਓ ਵੀ ਇੰਨੇ ਇੰਨੇ ਸਕੋਰ ਬਣੇ ਨੇ। ਹਾਂਜੀ ਅਮਰੀਕ ਜੀ, ਗੱਗੀ ਮਾਨ ਜੀ, ਸਾਡੇ ਵੀਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਹਰ ਸਮਾਜ ਸਮਾਜ ਦਾ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ, ਐਨ ਤਕੜਾ ਪ੍ਰਦਰਸ਼ਨ। ਮੈਂ ਸਾਰੀ ਸੰਗਤ ਦਾ, ਕਬੱਡੀ ਦੇ ਪ੍ਰੇਮੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਸਵੇਰ ਤੋਂ ਵਿਸ਼ੇਸ਼ ਤੌਰ ਤੇ ਜੁੜੇ ਹੋਏ ਸਨ ਅੱਜ ਦੇ ਇਸ ਕਬੱਡੀ ਕੱਪ ਦੇ ਨਾਲ। ਸੋ ਸੈਕੰਡ ਹਾਫ ਦੀ ਖੇਡ ਬਹੁਤ ਜਲਦ ਸ਼ੁਰੂ ਹੋਊਗੀ। ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਐਨ ਬਹੁਤ ਵੱਡੇ ਪੱਧਰ ਦਾ ਤਕੜਾ ਪ੍ਰਦਰਸ਼ਨ ਕਰਨ ਦੇ ਵਾਸਤੇ ਤਿਆਰ ਬਰ ਤਿਆਰ।
ਮੈਚ ਫਾਈਨਲ ਚੱਲ ਰਿਹਾ ਮੇਰੇ ਵੀਰੋ ਸਿਰੇ ਦਾ। ਚਲੋ ਚਲੋ ਚਲੋ, ਜਲਦੀ ਨਾਲ ਹੋ ਜਾਓ ਪਾਸੇ ਹੁਣ। 19-13, 19 ਤੇ 13। ਉਹ ਜੇ ਮੈਚ ਦਾ ਨਜ਼ਾਰਾ ਆਉਂਦਾ ਇੱਕ ਵਾਰੀ ਹੱਲਾ ਗੁੱਲਾ।
ਉਹ ਨੰਬਰ ਜਿਹੜੇ ਨੇ ਉਹ ਸਹੀ ਨੇ।
ਸਵਾਦ।
ਮੈਂ ਇੱਕ ਬੇਨਤੀ ਕਰਦਾ ਸੰਗਤ ਨੂੰ ਵੀ ਦੁਪਹਿਰ ਤੋਂ ਬਾਅਦ ਨਾ ਥੋੜਾ ਮੋਹਨ ਵੀਰ ਵੱਲ ਭਾਵਕ ਜਿਹਾ ਹੋ ਗਿਆ ਸੀਗਾ, ਥੋੜਾ ਹਾਈ ਪ੍ਰੈਸ਼ਰ ਜਿਹਾ ਹੋ ਗਿਆ ਸੀਗਾ ਵੀ ਯਾਰ ਮੈਂ ਮੇਲਾ ਬੰਦ ਕਰ ਦੇਣਾ। ਜੇ ਮੈਂ ਬੇਨਤੀ ਕਰਦਾ ਮੋਹਨ ਵੀਰ, ਇੱਕ ਵਾਰੀ ਫਤਿਹ ਸਾਂਝੀ ਕਰ, ਸੰਗਤ ਪ੍ਰਵਾਨਗੀ ਦਊਗੀ। ਬੋਲੇ ਸੋ ਨਿਹਾਲ। ਇਹ ਕਹਿੰਦੇ ਵੀ ਧੰਨਵਾਦ ਹੈ ਸਾਰੀ ਸੰਗਤ ਦਾ ਤੇ ਮੇਲਾ ਹੋਰ ਵੱਡੇ ਪੱਧਰ ਤੇ ਹੋਇਆ ਕਰੂਗਾ। ਹਰ ਸਾਲ ਤੁਹਾਡਾ ਸਹਿਯੋਗ ਚਾਹੀਦਾ। ਬਸ ਸੈਕੰਡ ਹਾਫ ਦੀ ਰੇਡ ਪਾਉਣ ਦੇ ਵਾਸਤੇ ਤਿਆਰ ਬਰ ਤਿਆਰ।
ਤੇਜਾ ਪੱਡਾ, ਸਾਬੀ ਕੰਡੋਵਾਲ ਤੇ ਡੜਵਾਲ, ਇਹ ਸਾਡੇ ਵੀਰ ਲਾਈਵ ਜੁੜੇ। ਅੰਬਾ ਆ ਗਿਆ ਮੇਰੇ ਵੀਰੋ, ਅੰਬੇ ਦੇ ਵੀ ਨੰਬਰ 21 ਨੇ, ਸ਼ੀਲੂ ਦੇ ਵੀ ਨੰਬਰ 21 ਨੇ ਔਰ ਟੱਕਰ 16 ਲੱਖ ਦੇ ਮੋਟਰਸਾਈਕਲ ਤੇ। ਵਾਹਿਗੁਰੂ ਮਿਹਰ ਕਰੇ, ਵਾਹਿਗੁਰੂ ਮਿਹਰ ਕਰੇ। ਧਾਕੜ ਗੋਗੜੀਆਂ ਦਾ ਦੁਨੀਆ ਦਾ ਵੱਡਾ ਮਹੱਲਾ ਮੇਰੇ ਵੀਰੋ। ਠੀਕ ਹੈ ਧਾਕੜ, ਲਓ ਧਾਕੜ।
ਸਾਡੇ ਦੁਆਬੇ ਦੇ ਗਿਣਤੀ ਦੇ ਮੇਲੇ ਨੇ ਬਾਗੜੀਆਂ, ਭੁਲੱਥ, ਸੈਦੋਵਾਲ, ਨੰਗਲ ਅੰਬੀਆਂ ਤੇ ਰੁੜਕਾ, ਜਿਹੜੇ ਵੱਡੇ ਮੇਲੇ ਨੇ ਦੁਨੀਆ ਦੇ ਉੱਪਰ। ਆਓ ਜਿਨ੍ਹਾਂ ਦਾ ਨਾਮ ਹੈ, ਸੋ ਸਾਨੂੰ ਮਾਣ ਹੈ ਨਾ ਪ੍ਰਮੋਟਰਾਂ ਦੇ ਉੱਪਰ ਜਿਹੜੇ ਹਰ ਸਾਲ ਵੱਡੀ ਮਾਲ ਲਾਉਂਦੇ ਨੇ ਔਰ ਭੁਲੱਥ ਦੇ ਵਿੱਚ ਬਣਦੇ ਰਿਕਾਰਡ। ਆਹ ਪੁਆਇੰਟ ਕਿੱਧਰਲੇ ਪਾਸੇ ਗਿਆ ਧਾਮੀ ਸਾਹਿਬ? ਆਹ ਅੰਬੇ ਦਾ ਸੀਗਾ ਜੀ, ਨੰਬਰ ਨੋਟ ਕਰ ਲਿਓ, ਇਹ ਪੁਆਇੰਟ ਅੰਬੇ ਦਾ ਸੀਗਾ। ਸਾਰੀ ਇਧਰਲੇ ਪਾਸੇ ਟੈਕਨੀਕਲ ਕਮੇਟੀ ਬੁਲਟ ਦੀ ਰੇਡ ਪੈਂਦੀ ਹੋਈ
ਲਓ ਕਬੱਡੀ ਕਹਿੰਦੇ ਬੁਲਟ ਦੀ ਹੈ ਮੇਰੇ ਵੀਰੋ, ਚਾਰ ਜਾਫੀ ਤਿਆਰ ਨੇ। ਘਾਂਗੇ ਵਾਲਾ ਗੁਰਵਿੰਦਰ ਸਿੰਘ ਇੱਕ ਕੰਨੀ ਤੇ ਹੈ, ਫਾਜ਼ਿਲਕਾ ਇਲਾਕੇ ਦਾ ਇੱਕੋ ਇੱਕ ਅੰਤਰਰਾਸ਼ਟਰੀ ਖਿਡਾਰੀ ਹੈ, ਨਾਲ ਰਾਜਾ ਪੱਧਰੀ ਵਾਲਾ, ਨਾਲ ਜਟਾਣਿਆਂ ਦਾ ਕੁਲਵੀਰ ਅਤੇ Jaggu ਹਾਕਮ ਵਾਲੀਆ। ਆਓ Jaggu ਤੇ ਬੁਲਟ, ਟੱਕਰ ਵੱਡੀ ਹੈ, ਮੁੰਡਾ ਹੱਥਾਂ ਚੋਂ ਨਿਕਲ ਗਿਆ। ਬੁਲਟ ਨੇ ਇੱਕ ਲੱਖਾਂ ਜਾਂ ਜੋੜ ਦਿੱਤਾ ਮੇਰੇ ਵੀਰੋ ਕਿ ਮਾਝੇ ਵਿੱਚ ਉੱਠਿਆ ਤੂਫਾਨ ਆਖਦੇ, ਆਓ ਬਣ ਗਿਆ ਲੋਕਾਂ ਦੀ ਜਿੰਦ ਜਾਨ ਆਖਦੇ, ਗੱਜ ਚੌੜੀ ਛਾਤੀ ਉੱਚਾ ਲੰਬਾ ਆਖਦੇ, ਪੈਂਦਾ ਏ ਭੁਲੇਖਾ ਜੀ ਤੋਂ ਕਿੱਕਰ ਸਿੰਘ ਦਾ, ਲੋਕੀ ਉਸ ਚੋਬਰ ਨੂੰ ਅੰਬਾ ਆਖਦੇ, ਲੋਕੀ ਉਸ ਚੋਬਰ ਨੂੰ।
ਕਿ ਕੱਲੂ ਨੂੰ ਗੁਲਾਮ ਕਹਿ ਗਿਆ ਬੀਬਾ ਜੱਟ ਦੇ ਜ਼ੋਰ ਦਾ।